ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ ਦੇ ਵਿੱਚ ਜਦੋਂ ਦੇ ਝੋਨੇ ਤੇ ਥੋੜ੍ਹੀਆਂ ਬਹੁਤ ਪਾਬੰਦੀਆਂ ਲੱਗਣ ਲੱਗੀਆਂ, ਉਸ ਤੋਂ ਬਾਅਦ ਲੋਕ ਨਵੀਆਂ ਨਵੀਆਂ ਫਸਲਾਂ ਦੇ ਵਿੱਚ ਰੁਝਾਨ ਦਿਖਾਉਣ ਲੱਗ ਗਏ ਆ। ਪਰ ਜਿਵੇਂ ਉਹਨਾਂ ਦੇ ਵਿੱਚੋਂ ਇੱਕ ਮੱਕੀ ਵੀ ਹੈ ਤੇ MSP ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਹੈ ਵੀ ਮੱਕੀ ਦੀ ਬਹੁਤ ਜ਼ਿਆਦਾ ਡਿਮਾਂਡ ਹੋ ਗਈ ਹੈ। ਤੇ ਦੋਸਤੋ, ਇਸ ਮੱਕੀ ਦਾ ਹਾਈਐਸਟ ਜਿਹੜਾ ਝਾੜ ਆ 65 ਕੁਇੰਟਲ ਤੱਕ ਆ। ਤਹਿਸੀਲ ਗੁਰੂ ਹਰਸਹਾਏ ਤੇ ਪਿੰਡ ਮਾਦੀਕੇ ਦੇ ਵਿੱਚ ਪਹੁੰਚੇ ਆ ਤੇ ਬਾਈ ਜੀ ਹੁਣੀ ਮੇਰੇ ਨਾਲ ਦੋ farmer ਬੈਠੇ ਆ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੱਕੀ ਦੇ ਪਲਾਟ ਦੇ ਵਿੱਚ ਖੜੇ ਹੋਏ ਆ।
ਹਾਂਜੀ ਹਾਂਜੀ।
ਤੇ ਜਿਹੜੀ ਦਾਨਵੀਰ ਮੱਕੀ ਤੁਸੀਂ ਹਾਈਬ੍ਰਿਡ NMH 1368 ਬੀਜੀ ਸੀ, ਇਹਦੇ ਬਾਰੇ ਤੁਹਾਡੇ ਤੋਂ ਜਾਣਕਾਰੀ ਲੈਣੀ ਹੈ ਬਾਈ ਜੀ।
ਹਾਂਜੀ ਹਾਂਜੀ।
ਇਹ ਕਦੋਂ ਤੁਸੀਂ ਲਾਈ ਸੀਗੀ ਜੀ?
ਇਹ ਜੀ ਅਸੀਂ 2 ਮਾਰਚ ਨੂੰ ਲਗਾਈ ਸੀ ਜੀ।
ਅੱਛਾ, 2 ਮਾਰਚ ਨੂੰ ਲਾਈ ਸੀ। ਕਿਹੜੀ ਫਸਲ ਵੱਢ ਕੇ ਲਾਈ ਸੀਗੀ ਜੀ?
ਹਾਂਜੀ। ਇਹ ਜੀ ਆਲੂ ਪੱਟ ਕੇ ਜੀ।
ਆਲੂ ਪੱਟ ਕੇ ਲਾਈ ਸੀਗੀ ਜੀ।
ਹਾਂਜੀ ਹਾਂਜੀ।
ਤੇ ਅੱਜ ਦੋਸਤੋ ਮਤਲਬ ਕਿ ਜੂਨ ਦਾ ਮਹੀਨਾ ਹੋ ਗਿਆ, ਅੱਜ ਜੂਨ 23 ਹੋ ਗਈ ਤੇ ਦੋਸਤੋ ਹੁਣ ਤਿਆਰ ਆ ਮੱਕੀ ਬਿਲਕੁਲ। ਤੇ ਬਾਈ ਜੀ ਹੁਣਾਂ ਤੋਂ ਸਾਰੀ ਜਾਣਕਾਰੀ ਲੈਣੇ ਆ, ਪਹਿਲੇ ਦਿਨ ਤੋਂ ਲੈ ਕੇ ਤੇ ਹੁਣ ਤੱਕ ਇਹਨਾਂ ਨੇ ਕਿੰਨੀ ਦਵਾਈ, ਸਪਰੇਅ, ਖਾਦ ਕਿਹੜੀ ਕਿਹੜੀ ਪਾਈ ਹੈ। ਬਾਈ ਜੀ, ਸਭ ਤੋਂ ਪਹਿਲਾਂ ਤੁਸੀਂ ਇਹ 'ਚ DAP ਕਿੰਨੀ ਪਾਈ ਸੀਗੀ?
DAP ਜੀ ਇੱਕ ਗੱਟਾ ਬੋਰੀ ਕਿੱਲੇ ਦੀ।
ਇੱਕ ਗੱਟਾ ਪਾਈ ਸੀਗੀ?
ਹਾਂਜੀ ਹਾਂਜੀ।
ਠੀਕ ਹੈ। ਤੇ ਯੂਰੀਆ ਜੀ?
ਯੂਰੀਆ ਜੀ 4 ਗੱਟੇ।
ਯੂਰੀਆ 4 ਗੱਟੇ ਪਾਏ ਸੀ।
ਹਾਂਜੀ।
ਤੇ ਬਾਈ ਜੀ, ਜਿਵੇਂ ਐਤਕੀ ਆਪਣੇ ਝੱਖੜ ਝੁੱਖੜ ਬਹੁਤ ਜ਼ਿਆਦੇ ਆਏ ਆ ਤੇ ਇਹਦੇ 'ਚ ਡਿੱਗਣ 'ਚ ਕੋਈ ਸਮੱਸਿਆ ਤਾਂ ਨਹੀਂ ਆਈ?
ਨਹੀਂ ਆਈ ਜੀ ਕੋਈ।
ਤੇ ਇੱਕ ਇਹਦਾ ਕਲਰ ਮਤਲਬ ਕਿ ਬਹੁਤ ਜ਼ਿਆਦਾ ਸੋਹਣਾ ਹੈ।
ਕਲਰ ਇਹਦਾ ਲਾਲਗੀ ਜੀ ਬਹੁਤ ਜ਼ਿਆਦਾ ਹੈ।
ਲਾਲਗੀ ਚ ਹੈ ਜੀ ਬਿਲਕੁਲ।
ਹਾਂਜੀ, ਬਾਜ਼ਾਰ 'ਤੇ ਵਿਕਦੀ ਵੀ ਮਹਿੰਗੀ ਦੂਜੀ ਨਾਲੋਂ ਇਹ।
ਅੱਛਾ, ਮਹਿੰਗੀ ਵਿਕਦੀ ਹੈ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਇਹਦੇ ਬਾਈ ਦੂਜਾ ਦਾਣੇ ਕਿੰਨੇ ਆ ਜੀ ਲੰਮੇ ਲੋ?
ਦਾਣੇ ਜੀ ਇਹਦੀ ਲੈਂਥ ਜੀ 40, 42, 43।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਬਿਲਕੁਲ ਦੋਸਤੋ, ਜਿਹੜਾ ਇਹਦਾ ਗੁੱਲ ਦਾ ਸਾਈਜ਼ ਦੋਸਤੋ ਉਹ ਵੀ ਬਿਲਕੁਲ ਪਤਲਾ ਹੈ, ਮਤਲਬ ਕਿ ਜਿਹੜੇ ਬਰੀਕ ਹੈ ਤੇ ਦਾਣੇ ਬਹੁਤ ਜ਼ਿਆਦਾ ਮੋਟੇ ਆ।
ਬਰੀਕ ਹੈ ਜੀ।
ਤੇ ਦੂਜੀਆਂ ਜਿਹੜੇ ਸੀਡ ਤੁਹਾਡੇ ਆਸੇ-ਪਾਸੇ ਹੋਰ ਕਿਸੇ ਕੰਪਨੀਆਂ ਦੇ ਲੱਗੇ, ਉਹਨਾਂ ਨਾਲੋਂ ਇਹਦਾ ਕੀ ਫਰਕ ਹੈ ਜੀ?
ਇਹਦੀ ਇੱਕ ਤਾਂ ਜੀ ਇਹਦਾ ਲੰਬਾਈ ਜ਼ਿਆਦਾ, ਇੱਕ ਡਿੱਗਦੀ ਨਹੀਂ ਗੀ।
ਅੱਛਾ, ਡਿੱਗਦੀ ਨਹੀਂ ਗੀ ਜੀ।
ਹਾਂਜੀ ਹਾਂਜੀ। ਰੰਗ ਵੀ ਇੱਕ ਤਾਂ ਲਾਲ ਜ਼ਿਆਦਾ ਇਹਦਾ, ਝਾੜ ਪੱਖੋਂ ਵੀ ਜ਼ਿਆਦਾ ਜੀ।
ਠੀਕ ਹੈ ਜੀ। ਝਾੜ ਪੱਖੋਂ ਵੀ ਜ਼ਿਆਦਾ ਜੀ।
ਹਾਂਜੀ ਹਾਂਜੀ।
ਦੋਸਤੋ, ਮੇਰੇ ਨਾਲ ਬਾਈ ਗੁਰਲਾਲ ਸਿੰਘ ਜੀ ਖੜੇ ਆ, ਜਿਹੜੇ nizuvidu ਦੇ ਵਿੱਚ RM ਆ। ਤੇ ਹੋਰ ਜਾਣਕਾਰੀ ਲਈ ਇਹਨਾਂ ਤੋਂ ਆਪਾਂ ਮਤਲਬ ਕਿ ਕੁਝ ਤੁਹਾਡੇ ਸਵਾਲਾਂ ਦੇ ਜਵਾਬ ਲੈ ਕੇ ਦਿੰਨੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਇਹ ਮਤਲਬ ਕਿ ਬਾਜ਼ਾਰ ਦੇ ਵਿੱਚ ਕਦੋਂ ਕੁ ਆ ਗਈ ਜੀ?
ਇਹ ਤੁਹਾਨੂੰ ਜਨਵਰੀ ਫਸਟ ਵੀਕ ਤੋਂ ਬਾਜ਼ਾਰ ਦੇ ਵਿੱਚ ਅਵੇਲੇਬਲ ਹੋ ਜਾਊਗੀ।
ਠੀਕ ਹੈ ਜੀ।
ਜਿਹੜੇ ਵੀ ਕਿਸਾਨ ਵੀਰਾਂ ਨੇ ਲਾਉਣੀ ਆ, ਜਨਵਰੀ ਫਸਟ ਵੀਕ ਤੋਂ ਲੈ ਕੇ ਹੌਲੀ ਹੌਲੀ ਜਿੰਨੀ ਕੁ ਲਾਉਣੀ ਆ ਆਪਦੀ ਆਪਦੀ ਖਰੀਦਦੇ ਰਹੋ।
ਠੀਕ ਹੈ ਜੀ। ਤੇ ਇਹਦੇ ਵਾਸਤੇ ਜ਼ਮੀਨ ਆਪਾਂ ਨੂੰ ਕਿਵੇਂ ਦੀ ਚਾਹੀਦੀ ਹੈ ਜੀ?
ਦੇਖੋ, ਮੱਕੀ ਦੀ ਕਾਸ਼ਤ ਹੈ ਜਿਹੜੀ ਉਹ ਤਕਰੀਬਨ ਵਧੀਆ ਚੰਗੀ ਜ਼ਮੀਨ ਤੇ ਚੰਗੇ ਪਾਣੀ ਦੇ ਏਰੀਏ ਦੇ ਵਿੱਚ ਹੀ ਹੁੰਦੀ ਹੈ ਔਰ ਉਹ ਵੀ ਉੱਥੇ ਹੀ ਰਹੀ ਹੈ।
ਉੱਥੇ ਹੀ ਹੋ ਰਹੀ ਹੈ ਜੀ।
ਹਾਂਜੀ।
ਤੇ ਇਹਦਾ ਬਾਈ ਜੀ ਮੈਕਸਿਮਮ ਝਾੜ ਕਿੰਨਾ ਰਿਹਾ ਜੀ?
ਝਾੜ ਦੇਖੋ, ਝਾੜ ਸਾਲ ਦਰ ਸਾਲ ਵੇਰੀਏਸ਼ਨ ਤਾਂ ਝਾੜ ਦੇ ਵਿੱਚ ਰਹੂਗਾ। ਜਿਸ ਤਰ੍ਹਾਂ ਇਸ ਕਿਸਾਨ ਵੀਰ ਦੇ ਗੁਆਂਢੀ ਦੇ ਲੱਗੇ, ਉਹਨਾਂ ਨੇ 57 ਕੁਇੰਟਲ 2025 ਦੇ ਵਿੱਚ ਤੋਲਤੀ ਇਹ ਤੋਂ ਪਹਿਲਾਂ, ਪਰ 62 ਕੁਇੰਟਲ, 63 ਕੁਇੰਟਲ, 65 ਕੁਇੰਟਲ ਤੱਕ ਵੀ ਇਹਦੇ ਝਾੜ ਜਿਹੜੇ ਲਏ ਆ।
ਠੀਕ ਹੈ ਜੀ। ਤੋਲਤੀ ਜੀ। ਬਹੁਤ ਬਹੁਤ ਵਧੀਆ ਝਾੜ ਆ। ਤੇ ਬਾਈ ਜੀ, ਇਹਦੇ ਜਿਹੜੇ ਗੁੱਲੀਆਂ ਦੇ ਵਿੱਚ ਦਾਣੇ ਕਿੰਨੇ ਆ ਜੀ, ਮਤਲਬ ਕਿ ਇਸ ਲੰਮੇ ਲੋਟ?
ਇਹਦੀ ਜੇ ਮੈਂ ਗੱਲ ਕਰਾਂ ਤਾਂ ਇਸ ਲੋਟ ਦਾਣਿਆਂ ਦੀ ਗਿਣਤੀ 42, 43, 44, 46, ਕਿਉਂਕਿ ਹਰ ਛੱਲੀ ਇੱਕੋ ਜਿਹੀ ਨਹੀਂ ਹੁੰਦੀ ਕਦੇ ਵੀ।
ਹਾਂਜੀ ਹਾਂਜੀ।
42, 43, 46 ਦਾਣੇ ਆ ਰਹੇ ਆ। ਔਰ ਉਸ ਤੋਂ ਬਾਅਦ ਮੈਂ ਤੁਹਾਨੂੰ ਜਿਹੜੀ ਮੇਨ ਇਹਦੀ ਖੂਬੀ ਦੱਸ ਦਿਆਂ, ਇੱਕ ਤਾਂ ਜਿਹੜਾ ਦੇਖੋ ਮੱਕੀ ਦੇ ਵਿੱਚ ਕੀ ਹੁੰਦਾ, ਦਾਣੇ ਦਾ ਰੰਗ, ਜਦੋਂ ਵਪਾਰੀ ਖਰੀਦਦਾ ਦਾਣੇ ਦੀ ਵੋਲਡਨੈਸ, ਦੋ ਚੀਜ਼ਾਂ ਦੇਖੀਆਂ ਜਾਂਦੀਆਂ, ਦਾਣਾ ਮੋਟਾ ਤੇ ਵੋਲਡ ਕਿੰਨਾ ਕੁ ਹੈ, ਲੰਬਾ ਚੌੜਾ ਕਿੰਨਾ ਕੁ ਹੈ, ਉਹ ਇਹਦੇ 'ਚ ਖੂਬੀ ਹੈਗੀ।
ਬਿਲਕੁਲ ਜੀ। ਬਿਲਕੁਲ ਜੀ।
ਔਰ ਇਹਦਾ ਮੰਡੀ ਭਾਅ ਵੀ ਵਧੀਆ ਮਿਲਦਾ। ਉਸ ਤੋਂ ਬਾਅਦ ਜਿਹੜੀ ਇਹਦੀ ਗੁੱਲੀ ਬੜੀ ਪਤਲੀ ਹੈ। ਅੱਜ ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਇੰਨੀ ਮੋਟੀ ਛੱਲੀ ਦੇ ਵਿੱਚੋਂ ਇੰਨੀ ਕੁ ਗੁੱਲੀ ਨਿਕਲਣੀ ਹੈ, ਤਾਂ ਬਾਕੀ ਅਨਾਜ ਹੀ ਹੈ।
ਬਿਲਕੁਲ ਜੀ। ਸਹੀ, ਬਾਕੀ ਨਾ ਜੀ, ਸਹੀ ਗੱਲ ਹੈ।
ਤਾਂ ਇਹ ਕਰਕੇ ਇਹਦਾ ਝਾੜ ਵੀ ਵੱਧ ਆ, ਦਾਣੇ ਦੀ ਗਿਣਤੀ ਵੱਧ ਆ, ਮੰਡੀ ਰੇਟ ਵੀ ਵੱਧ ਆ ਔਰ ਕਲਰ ਬਹੁਤ ਪਿਆਰਾ ਇਹਦਾ ਨਰੰਗੀ।
ਤੇ ਕਲਰ ਵੀ ਇਹਦਾ ਬਹੁਤ ਸੋਹਣਾ ਹੈ।
ਔਰ ਉਹ ਸਭ ਤੋਂ ਵੱਡੀ ਗੱਲ ਜਿਹੜੀ ਹੈ ਵੀ ਇਹ ਟਾਈਮ ਘੱਟ ਲੈਂਦੀ ਹੈ, ਕਿਉਂਕਿ ਆਪਣਾ ਸੰਧੂ ਸਾਹਿਬ, ਜਿਹੜੇ ਕਿਸਾਨ ਵੀਰ ਨਾ ਤਿੰਨ ਫਸਲਾਂ ਕਰਦੇ ਆ, ਉਹਨਾਂ ਕੋਲੇ ਦਿਨ 365 ਹੀ ਹੁੰਦੇ ਆ, ਉਹ 66 ਨਹੀਂ ਹੁੰਦੇ ਸਾਲ 'ਚ।
ਟਾਈਮ ਘੱਟ ਲੈਂਦੇ। ਬਿਲਕੁਲ। ਠੀਕ ਹੈ ਜੀ। ਹਾਂਜੀ ਹਾਂਜੀ, ਸਹੀ ਹੈ।
ਪਰ ਜੇ ਕੋਈ ਫਸਲ 8-10 ਦਿਨ ਤੁਹਾਨੂੰ ਬਚਾ ਦਿੰਦੀ ਹੈ, ਉਹ ਮਾਇਨਾ ਰੱਖਦੀ ਹੈ।
ਹਾਂਜੀ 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 ਹਾਂਜੀ, ਸਹੀ।
ਤਾਂ ਇਸ ਮੱਕੀ ਦੀ ਇੱਕ ਬਹੁਤ ਖੂਬੀ ਹੈ ਵੀ ਇਹ ਬਹੁਤ ਘੱਟ ਟਾਈਮ 'ਚ, ਯਾਨੀ ਕਿ 105 110 ਦਿਨਾਂ 'ਚ ਕੱਟੀ ਜਾਂਦੀ।
ਤੇ ਬਾਈ ਜੀ, ਜਿਹੜੇ farmer ਠੱਗੀ ਦਾ ਸ਼ਿਕਾਰ ਹੋ ਜਾਂਦੇ ਆ ਜਦੋਂ ਸੀਡ ਲੈਣਾ ਹੁੰਦਾ, ਉਹਨਾਂ ਵਾਸਤੇ ਤੁਹਾਡੀ ਕੰਪਨੀ ਕੀ ਸਪੈਸ਼ਲ ਕਰ ਰਹੀ ਹੈ ਜੀ?
ਅਸੀਂ ਦੇਖੋ, ਇੱਕ ਤਾਂ ਇਹਦੇ ਉੱਪਰ ਅਸੀਂ QR code ਲਾਵਾਂਗੇ ਇਸ ਵਾਰ ਸਾਡੇ ਪੈਕਟ ਦੇ ਉੱਪਰ।
ਠੀਕ ਹੈ ਜੀ।
ਉਹ QR code ਜਦੋਂ ਮੋਬਾਈਲ ਨਾਲ ਸਕੈਨ ਕਰੋਗੇ, ਉਹ ਸਾਰਾ ਤੁਹਾਨੂੰ ਡਾਟਾ ਨਿਕਲੇ ਉਹਦੇ ਤੇ, ਜਿਹੜਾ ਓਰੀਜਨਲ ਹੋਊ ਵੀ ਉਹ ਕੱਢ ਕੇ ਦੇ ਦੂ, ਲੋਟ ਨੰਬਰ ਇਸ ਡੇਟ ਨੂੰ ਪੈਕ ਹੋਈ ਆ, ਇਹਦੀਆਂ ਖੂਬੀਆਂ, ਇਹਦਾ ਰੱਖ ਰਖਾਵ ਹੈ।
ਠੀਕ ਹੈ ਜੀ।
ਦੂਸਰਾ, ਸਾਡੇ ਨਾਲ ਸੰਪਰਕ ਰੱਖੋ, ਸੀਜ਼ਨ ਦੇ ਵਿੱਚ ਅਸੀਂ ਤੁਹਾਨੂੰ ਦੱਸ ਦਿਆਂਗੇ ਵੀ ਕਿੱਥੇ ਕਿੱਥੇ ਅਸੀਂ ਬੀਜ ਪਹੁੰਚਾਇਆ, ਤਾਂ ਉੱਥੋਂ ਤੋਂ ਤੁਸੀਂ ਬੀਜ ਲੈ ਸਕਦੇ ਹੋ।
ਠੀਕ ਹੈ। ਸੋ ਦੋਸਤੋ, ਤੁਸੀਂ ਡਿਸਪਲੇ ਤੇ ਨੰਬਰ ਚੱਲ ਰਿਹਾ ਬਾਈ ਜੀ ਦਾ, ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ ਤੇ ਮਤਲਬ ਕਿ ਹੋਰ ਜਾਣਕਾਰੀ ਵੀ ਲੈ ਸਕਦੇ ਹੋ, ਤੇ ਸੀਜ਼ਨ ਤੇ ਆ ਕੇ ਇਹਨਾਂ ਨਾਲ ਬੀਜ ਜਿਹੜੇ ਡੀਲਰ ਤੋਂ ਲੈਣਾ, ਕਿੱਥੋਂ ਲੈਣਾ, ਉਹ ਵੀ ਤੁਹਾਨੂੰ ਇਹ ਸਾਰੀ ਜਾਣਕਾਰੀ ਦੇ ਦੇਣਗੇ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।